ਇੱਕ ਮਿੰਟ ਰੁਕਿਆ, ਇੱਕ ਮਿੰਟ ਰੁਕਿਆ।
ਰਿਮਾਂਡ ਵੀ ਲਿਆ ਗਿਆ ਹੈ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ
ਇੱਕ ਮਿੰਟ ਰੁਕਿਆ, ਇੱਕ ਮਿੰਟ ਰੁਕਿਆ।
ਇੱਕ ਸ਼ਰਮਨਾਕ ਔਰ ਮੰਦਭਾਗੀ ਘਟਨਾ ਆ- ਆਈ ਹੈ ਜੀ। ਸਾਡੇ ਏਰੀਏ ਦੇ ਵਿੱਚ ਇੱਕ ਪਿੰਡ ਆ, ਉੱਥੇ ਦੀ ਕੋਈ ਲੜਕੀ ਹੈ ਸਤਾਰਾਂ ਕੁ ਸਾਲ ਦੀ, ਉਮਰ ਘੱਟ ਆ। ਉਹਨਾਂ ਦਾ ਰਿਸ਼ਤੇਦਾਰੀ ਦੇ ਕੋਈ ਨਜ਼ਦੀਕੀ ਰਿਸ਼ਤੇਦਾਰੀ ਲੱਗਦੀ ਸੀ ਨਾਨਕਿਆਂ ਕੰਨੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਪਿੰਡ ਆ ਆਰੋਪੀ ਦਾ, ਔਰ ਉਹ ਇਹਨਾਂ ਦੇ ਕੋਲ ਹੀ ਆ ਕੇ ਰਹਿੰਦਾ ਸੀ। ਔਰ ਉਹ ਬੱਚਾ ਜਿਹੜਾ ਬੱਚੀ ਆ, ਉਹ ਜਦੋਂ ਕਿਤੇ ਘਰ ਅਲੱਦਗੀ ਦੇ ਵਿੱਚ ਮਾਂ ਪਿਓ ਖੱਬੇ ਸੱਜੇ ਸੀ, ਤੋਂ ਨਜ਼ਦੀਕੀ ਰਿਸ਼ਤੇਦਾਰ ਨੇ ਕੋਈ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ, ਜਿਹਦੇ ਤਹਿਤ ਏਐਸਆਈ ਨਰੇਸ਼ ਕੁਮਾਰੀ ਵੱਲੋਂ ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਪੌਕਸੋ ਤਹਿਤ ਦਰਜ ਕੀਤੀ ਗਈ ਹੈ ਔਰ ਆਰੋਪੀ ਨੂੰ ਅਰੈਸਟ ਕਰ ਲਿਆ, ਰਿਮਾਂਡ ਲਿਆ ਹੋਇਆ।
ਕਿੰਨਾ ਰਿਮਾਂਡ ਸਰ?
ਰਿਮਾਂਡ ਦੋ ਦਿਨ ਦੋ ਦਿਨ।
ਕਿੰਨੇ ਕੁ ਸਮੇਂ ਤੋਂ ਸਰ ਇਹ ਜਿਹੜਾ ਅਹ, ਹੈ ਆਰੋਪੀ ਅਹ, ਜਿਹੜਾ ਜੀ ਐਕਟਿਵ ਹੈ?
ਇਹ ਜੀ ਮੁੱਢਲੀ ਪੁੱਛਗਿੱਛ 'ਚ ਆਇਆ ਵੀ ਕਾਫੀ ਚਿਰ ਤੋਂ ਇਹਨਾਂ ਕੋਲ ਹੀ ਰਹਿੰਦਾ ਸੀ, ਇੱਥੇ ਹੀ ਕਾਰੋਬਾਰ ਕਰਦਾ ਸੀ, ਪਰੰਤੂ ਜਦੋਂ ਬੱਚੀ ਇਕੱਲੀ ਸੀ ਤੇ ਉਹਨੇ ਕੋਈ ਖਤਰਨਾਕ ਕਰ ਜਿਹੜੀ ਹੈਗੀ ਹੈ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਪਰੰਤੂ ਬਚਾਅ ਹੋ ਗਿਆ।
ਠੀਕ ਹੈ।
ਬਸ ਐਫ ਆਈ ਆਰ ਦਰਜ ਕਰਕੇ ਉਹਨੂੰ ਆਪਾਂ ਅਰੈਸਟ ਕਰ
ਕੋਈ ਬੈਕਗ੍ਰਾਉਂਡ ਤਾਂ ਨਹੀਂ ਇੱਦਾਂ ਦੀ ਕੋਈ ਕ੍ਰਿਮੀਨਲ ਜਾਂ ਮਾਈਂਡ?
ਬੈਕਗ੍ਰਾਉਂਡ ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ ਹਾਂ ਬੈਕਗ੍ਰਾਉਂਡ।
ਠੀਕ ਹੈ।